ਸਪੀਚ ਦਿੱਤੀ ਆ ਸਸਕੈਚੁਅਨ ਸਸਕੈਚੁਅਨ ਦੇ ਬਿਜ਼ਨਸ ਲੀਡਰਸ ਨੂੰ। ਉਹਨਾਂ ਨੇ ਸੰਬੋਧਨ ਕਰਦਿਆਂ ਕਿਹਾ ਹੈ ਕਿ ਕੈਨੇਡਾ ਨੇ ਬਹੁਤ ਲੇਟ ਕਰ ਦਿੱਤਾ ਕਿ ਅਸੀਂ ਆਪਣੀ ਜਿਹੜੀ ਇਕਨੋਮਿਕ ਡਿਪੈਂਡੈਂਸ ਹੈ ਯੂਨਾਈਟਿਡ ਸਟੇਟ ਤੇ, ਉਹ ਉਸ ਨੂੰ ਘਟਾ ਲਈਏ। ਉਹਨਾਂ ਨੇ ਕਿਹਾ ਕਿ now we are paying the price today. ਅਸੀਂ ਇਸ ਗੱਲ ਦਾ ਖਮਿਆਜਾ ਭੁਗਤ ਰਹੇ ਹਾਂ ਕਿ ਅਸੀਂ ਅਮਰੀਕਾ ਤੇ ਆਪਣੀ ਡਿਪੈਂਡੈਂਸੀ ਜਿਹੜੀ ਆ ਉਹ ਨਹੀਂ ਘਟਾਈ। ਉਹਨਾਂ ਨੇ ਵਾਰਨ ਕੀਤਾ ਕਿ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਦਾ ਜਿਹੜਾ ਟੈਰਿਫ ਆ, ਉਹ ਬਹੁਤ ਵੱਡੇ ਪੱਧਰ ਤੇ ਹਿੱਟ ਕਰੇਗਾ, ਸਾਡੀ ਜਿਹੜੀ ਸੈਂਸਿਟਿਵ ਇੰਡਸਟਰੀ ਆ ਉਸ ਨੂੰ ਇੱਥੋਂ ਤੱਕ ਲੈ ਜਾਏਗਾ ਕਿ ਉਹ ਪਰਮਾਨੈਂਟਲੀ ਖਤਮ ਹੋ ਜਾਏਗੀ, ਥੱਲੇ ਚੱਲ ਜਾਏਗੀ। ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜਾ ਆ ਇਕਨੋਮਿਕ ਜਿਹੜੀ ਸਾਡੀ ਡਿਪੈਂਡੈਂਸੀ ਸੀਗੀ, ਉਹਦੇ ਲਈ ਸਾਨੂੰ ਅਮਰੀਕਾ ਨੂੰ ਘਟਾ ਕੇ ਵਰਲਡ ਦੇ ਬਾਕੀ ਗਲੋਬਲ ਮਾਰਕੀਟ ਦੇ ਉੱਪਰ ਸਾਨੂੰ ਧਿਆਨ ਦੇਣ ਦੀ ਲੋੜ ਸੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਇੰਟਰਨਲ ਬੈਰੀਅਰ ਆ ਸਾਡੇ ਕੰਟਰੀ ਦਾ, ਹਾਲਾਂਕਿ ਬਹੁਤ ਸਾਰੇ ਪ੍ਰੋਵਿੰਸਸ ਕਮਿਟ ਕਰ ਚੁੱਕੇ ਆ ਕਿ ਇੰਟਰਨਲ ਬੈਰੀਅਰ, ਸੂਬਿਆਂ ਦਾ ਆਪਸ ਜਿਹੜਾ ਟ੍ਰੇਡ ਆ, ਉਹਨੂੰ ਅਸੀਂ ਵਧਾਵਾਂਗੇ, ਪਰ ਉਹਨਾਂ ਨੇ ਕਿਹਾ ਕਿ ਕੈਨੇਡਾ ਨੂੰ ਅੱਜ ਵੀ ਵੱਡੇ ਪੱਧਰ ਤੇ ਲੋੜ ਆ ਕਿ ਜਿਹੜਾ ਸਾਡਾ ਇੰਟਰਨਲ ਬੈਰੀਅਰ ਆ, ਉਹ ਸਾਡੀ ਪ੍ਰੋਡਕਟਿਵਿਟੀ ਨੂੰ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਕਰ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਦੋ ਹਜ਼ਾਰ ਅੱਠ ਨੌਂ ਦੇ ਵਿੱਚ ਜਿਹੜਾ ਫਾਈਨੈਂਸ਼ੀਅਲ ਕ੍ਰਾਈਸਿਸ ਸੀਗਾ ਅਮਰੀਕਾ ਦਾ, ਉਸ ਨੇ ਅਮਰੀਕਾ ਨੂੰ ਸੋਚਣ ਲਈ ਮਜਬੂਰ ਕੀਤਾ, ਕੈਨੇਡਾ ਨੇ ਉਹਦੇ ਤੋਂ ਕੋਈ ਸਬਕ ਨਹੀਂ ਲਿਆ। ਉਹਨਾਂ ਨੇ ਕਿਹਾ ਕਿ ਹਰ ਕੋਈ ਬੰਦਾ ਅੱਜ ਕੱਲ੍ਹ ਡਿਵਰਸੀਫਿਕੇਸ਼ਨ ਦੀ ਗੱਲ ਕਰ ਰਿਹਾ ਹੈ, ਪਰ ਅਸੀਂ ਡਿਵਰਸੀਫਿਕੇਸ਼ਨ ਦੇ ਮਾਮਲੇ 'ਚ ਬਹੁਤ ਪਿੱਛੇ ਰਹਿ ਗਏ। ਉਹਨਾਂ ਨੇ ਕਿਹਾ ਕਿ ਕੈਨੇਡਾ ਦੇ ਲੀਡਰ ਜਿਹੜੇ ਅੱਜ ਗੱਲ ਸੋਚਣੀ ਸ਼ੁਰੂ ਕੀਤੀ ਆ, ਇਹ ਗੱਲ ਸਾਨੂੰ ਪੰਦਰਾਂ ਸਾਲ ਪਹਿਲਾਂ ਸੋਚਣ ਦੀ ਲੋੜ ਸੀ ਕਿ ਸਾਨੂੰ ਆਪਣੇ ਫੇਵਰੇਬਲ ਭਾਈਵਾਲ ਲੱਭਣ ਦੀ ਲੋੜ ਸੀ ਦੁਨੀਆ ਦੇ ਵਿੱਚ। ਸਾਡੇ ਕੋਲ ਬਹੁਤ ਕੁਛ ਆ ਜਿਹੜਾ ਦੁਨੀਆ ਦੇ ਬਾਕੀ ਮੁਲਕਾਂ ਨੂੰ ਅਸੀਂ ਵੇਚ ਸਕਦੇ ਹਾਂ, ਜਿਹਦੇ ਵਿੱਚ ਸਾਡੀ ਐਨਰਜੀ ਆ, ਸਾਡੇ ਕ੍ਰਿਟੀਕਲ ਮਿਨਰਲਸ ਨੇ, ਕੈਨੇਡਾ ਕੋਲ ਬਹੁਤ ਕੁਛ ਆ, ਬਟ ਕੈਨੇਡਾ ਇਸ ਮਾਮਲੇ 'ਚ ਕਾਫੀ ਪਿੱਛੇ ਰਹਿ ਗਿਆ। ਉਹਨਾਂ ਨੇ ਕਿਹਾ ਕਿ ਸਾਨੂੰ ਗਲੋਬਲ ਹੋਰ ਜਿਹੜੇ ਆ ਬਿਜ਼ਨਸ ਪਾਰਟਨਰ ਤੇ ਭਾਈਵਾਲ ਲੱਭਣ ਦੀ ਲੋੜ ਹੈ। ਜੇ ਕੈਨੇਡਾ ਨੇ ਜੇ ਹੁਣ ਵੀ ਸੋਚਣਾ ਸ਼ੁਰੂ ਕੀਤਾ ਹੈ ਤੇ ਇਹਦੇ ਤੇ ਸਾਨੂੰ ਵਰਕ ਕਰਨ ਦੀ ਲੋੜ ਹੈ। ਉਹਨਾਂ ਨੇ ਕਿਹਾ ਕਿ we should have been making these changes fifteen year ago. ਅੱਠ ਤੋਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਸਾਨੂੰ ਕਰਨ ਦੀ ਲੋੜ ਸੀ, but but the next best time is now. ਹੁਣ ਅਗਲਾ ਸਮਾਂ ਆ ਗਿਆ ਹੈ ਕਿ ਹੁਣ ਸਾਨੂੰ ਇਹਦੇ ਤੇ ਵਿਚਾਰ ਕਰਨ ਦੀ ਲੋੜ ਹੈ। ਇਹਦੇ ਤੇ ਉਹਨਾਂ ਨੇ ਕਾਫੀ ਵੱਡੇ ਪੱਧਰ ਤੇ ਜ਼ੋਰ ਦਿੱਤਾ। ਮਿਸਟਰ ਟਿਫ ਮੈਕਲਮ ਦੀ ਸਪੀਚ ਨੂੰ ਅਸੀਂ ਅਹਿਮੀਅਤ ਇੰਨੀ ਕਿਉਂ ਦਿੱਤੀ? ਕਿਉਂਕਿ ਸਾਡੇ ਬਿਜ਼ਨਸਮੈਨ, ਸਾਡੀ ਇੰਡਸਟਰੀ ਤੇ ਸਾਡੇ ਪੋਲੀਟੀਸ਼ੀਅਨਸ ਨੂੰ ਇਹਦੇ ਤੇ ਵੱਡੇ ਪੱਧਰ ਤੇ ਜੋ ਜੋ ਲੋੜ ਹੈ ਸੋਚਣ ਦੀ। ਅਪਡੇਟ ਜਾਰੀ ਰੱਖਾਂਗੇ। ਗੱਲ ਕਰਦੇ ਹਾਂ ਆਨੰਦਾ ਸਾਗਰੀ ਦੀ।
ਕੱਲ ਦੇ ਕੈਨੇਡਾ ਦੇ ਸੇਫਟੀ ਮਿਨਿਸਟਰ ਮਿਸਟਰ ਗੈਰੀ ਅਨੰਦਾ ਸਾਗਰੀ ਕਾਫੀ ਚਰਚਾ 'ਚ ਆ। ਪਹਿਲਾਂ ਵੀ ਇੱਕ ਵਾਰੀ ਪਾਰਲੀਮੈਂਟ ਦੇ ਵਿੱਚ ਹਕਲਾਉਣ ਦੇ ਮਾਮਲੇ 'ਚ ਜਾਂ ਕਹਿਣਾ ਕਿ ਮੈਨੂੰ ਅਜੇ ਪਤਾ ਨਹੀਂ, ਮੈਂ ਨਵਾਂ ਆ, ਉਸ ਚਰਚਾ 'ਚ ਰਹੇ। ਵੈਸੇ ਪੇਸ਼ੇ ਵਜੋਂ ਕ੍ਰਿਮੀਨਲ ਵਕੀਲ ਦੱਸੇ ਜਾ ਰਹੇ ਨੇ, ਬਟ ਉਹਨਾਂ ਵੱਲੋਂ ਉਹਨਾਂ ਦੀ ਇੱਕ ਆਡੀਓ ਲੀਕ ਹੋ ਗਈ ਆ ਜਿਹਦੇ ਵਿੱਚ ਉਹ ਆਪਣੇ ਕਿਸੇ ਟੈਨੈਂਟ ਨਾਲ ਗੱਲ ਕਰ ਰਹੇ ਆ ਤੇ ਆਪਣੇ ਹੀ ਬਾਇਬੈਕ ਪ੍ਰੋਗਰਾਮ ਸਰਕਾਰ ਦੇ ਜਿਹੜੇ ਉਹਦੇ ਤੇ ਸਵਾਲ ਖੜੇ ਕਰ ਰਹੇ ਆ। ਹੁਣ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਅਸਤੀਫਾ ਦੇਣ ਦੀ ਗੱਲ ਕਹੀ ਜਾ ਰਹੀ ਹੈ ਕਿ ਤੁਸੀਂ ਭਾਈ ਕੈਪੇਬਲ ਨਹੀਂ ਹੋ, ਸੀਟ ਛੱਡ ਕੇ ਲਾਂਭੇ ਹੋ ਜਾਓ। ਉਹਨਾਂ ਨੂੰ ਕੁਐਸਚਨ ਹੋ ਰਿਹਾ ਹੈ। But in the meantime jump in ਕਰ ਗਿਆ ਪ੍ਰਾਈਮ ਮਿਨਿਸਟਰ ਮਿਸਟਰ ਕਾਰਨੀ ਕੱਲ ਨਿਊਯਾਰਕ ਦੇ ਵਿੱਚ ਨੇ, ਕਿਉਂਕਿ ਯੂਨਾਈਟਿਡ ਨੇਸ਼ਨ ਦੀ ਜਨਰਲ ਅਸੈਂਬਲੀ ਨੂੰ ਉਹ ਅਟੈਂਡ ਕਰਨ ਗਏ ਸੀ। ਉੱਥੇ ਉਹਨਾਂ ਨੂੰ ਮੀਡੀਆ 'ਚ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ I have a confidence on his, he is doing very good job. ਉਹਨਾਂ ਨੇ ਕਿਹਾ ਕਿ ਸਾਡਾ ਮਿਨਿਸਟਰ ਗੈਰੀ ਅਨੰਦਾ ਸਾਗਰੀ ਵਧੀਆ ਬੰਦਾ ਹੈ, ਸੋਹਣਾ ਕੰਮ ਕਰ ਰਿਹਾ ਹੈ ਤੇ ਮੈਨੂੰ ਉਹਦੇ ਤੇ ਚੰਗਾ ਕੌਨਫੀਡੈਂਸ ਆ। ਅਨੰਦਾ ਸਾਗਰੀ ਦੇ ਬਾਇਬੈਕ ਪ੍ਰੋਗਰਾਮ ਨੂੰ ਸਭ ਤੋਂ ਪਹਿਲਾਂ ਜਿਹੜਾ ਉਹ ਲਾਂਚ ਕੀਤਾ ਜਾਊਗਾ ਕੈਨੇਡਾ ਦੇ ਇੱਕ ਸੂਬੇ ਦੇ ਵਿੱਚ, ਜਿਹਦੀ ਅਸੀਂ ਇੱਥੇ ਗੱਲ ਕਰਾਂਗੇ, ਤੇ ਉਸ ਤੋਂ ਬਾਅਦ ਉਸ ਦੇ ਉੱਪਰ ਉਸ ਨੂੰ ਕਾਮਯਾਬ ਕਰਕੇ ਬਾਕੀ ਕੰਟਰੀ ਦੇ ਵਿੱਚ ਲਾਂਚ ਕੀਤਾ ਜਾਊਗਾ। ਇਹ ਸੂਬਾ ਹੈਗਾ ਨੋਵਾ ਸਕੋਸ਼ੀਆ। ਉੱਥੋਂ ਇਹਨਾਂ ਨੇ ਅਸਾਲਟ ਸਟਾਈਲ ਫਾਇਰ ਆਰਮ ਜਿਹੜੇ ਆ ਇੰਡੀਵਿਜੂਅਲ ਓਨਰਸ ਕੋਲੋਂ ਇਸ ਪਾਇਲਟ ਪ੍ਰੋਜੈਕਟ ਰਾਹੀਂ ਬਾਏ ਕਰਨੇ ਆ ਤੇ ਸਰਕਾਰ ਨੇ ਇਹਦੇ ਤੇ ਬਿਲੀਅਨਸ ਡਾਲਰ ਖਰਚਣੇ ਆ। ਸਭ ਤੋਂ ਪਹਿਲਾਂ ਜਿਹੜਾ ਏਰੀਆ ਕੈਪ ਕੇਪ ਬ੍ਰੈਟਨ ਏਰੀਆ ਉੱਥੋਂ ਹੋਊਗਾ, ਜੇ ਉਹ ਸਮੂਥਲੀ ਰਨ ਕੀਤਾ ਜਾਂਦਾ ਆ ਤੇ ਇਸ ਨੂੰ ਬਾਕੀ ਸਾਰੇ ਕੰਟਰੀ 'ਚ ਮੂਵ ਕੀਤਾ ਜਾਊਗਾ। ਇਹਦਾ ਪੋਰਟਲ ਬਣਾਇਆ ਜਾਊਗਾ, ਇੱਕ ਅਕਤੂਬਰ ਨੂੰ ਪੋਰਟਲ ਖੋਲ੍ਹਣਾ ਹੈ। ਤੁਸੀਂ ਆਪਣਾ ਇੰਟਰਸਟ ਬਾਏ ਸ਼ੋ ਕਰਨਾ ਕਿ ਭਾਈ ਮੈਂ ਆਪਣੀ ਗੰਨ ਵੇਚਣੀ ਹੈ, ਸਰਕਾਰ ਨੂੰ ਦੇਣੀ ਹੈ, ਤੇ ਤੁਸੀਂ ਇਸ ਪੋਰਟਲ ਤੇ ਆਪਣਾ ਫਾਰਮ ਜਿਹੜਾ ਭਰ ਸਕਦੇ ਹੋ। ਬਟ ਸਰਕਾਰ ਦਾ ਇਸ ਪ੍ਰੋਗਰਾਮ ਜਿਹੜਾ ਇਸ ਨੂੰ ਲੈ ਕੇ ਕਾਫੀ ਚਰਚਾ ਹੈ ਤੇ ਬਾਰ-ਬਾਰ ਇਸ ਮਾਮਲੇ 'ਚ ਜਿਹੜੇ ਲੋਕ ਮਲਟੀਪਲ ਗਨਸ ਹੋਲਡ ਕਰਦੇ ਆ, ਜਿਨ੍ਹਾਂ ਨੇ ਇਹ ਗਨਸ ਨੂੰ ਪਿਆਰ ਕਰਦੇ ਆ, ਖਰੀਦੀਆਂ ਹੋਈਆਂ, ਉਹ ਕਹਿੰਦੇ ਆ ਕਿ ਇਹ ਗਨਸ ਦੇ ਨਾਲ ਦੇਸ਼ 'ਚ ਕ੍ਰਾਈਮ ਨਹੀਂ ਹੁੰਦਾ, ਕ੍ਰਾਈਮ ਤੇ ਹੁੰਦਾ ਸਾਊਥ ਬਾਰਡਰ ਦੀਆਂ ਗਨਾਂ ਨਾਲ। ਇਹਦੇ ਬਾਰੇ ਅੱਗੇ ਅਸੀਂ ਕਾਫੀ ਤੁਹਾਡੇ ਨਾਲ ਅਪਡੇਟ ਕਰ ਚੁੱਕੇ ਹਾਂ, ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਅਗਲੀ ਖਬਰ ਵੱਲ ਵਧਦੇ ਹਾਂ ਜੀ। ਇਸ ਤੋਂ ਇਲਾਵਾ ਮਿਸਟਰ ਡੋਨਲਡ ਟਰੰਪ ਕਾਫੀ ਚਰਚਾ 'ਚ ਨੇ। ਕੱਲ ਉਹਨਾਂ ਨੇ ਕਿਹਾ ਹੈ ਕਿ ਯੂਨਾਈਟਿਡ ਨੇਸ਼ਨ ਜਿਹੜੀ ਆ ਇੱਕ ਤਰੀਕੇ ਨਾਲ ਹਮਾਸ ਨੂੰ ਰਿਵਾਰਡ ਕਰ ਰਹੀ ਆ, ਜਿਹੜੇ ਮੁਲਕ ਉਹਨਾਂ ਨੂੰ ਰਿਕੋਗਨਾਈਜ਼ ਕਰ ਰਹੇ ਆ, ਸਟੇਟਹੁੱਡ ਦਾ ਦਰਜਾ ਦੇ ਰਹੇ ਆ, ਉਹ ਸਾਰੇ ਹਮਾਸ ਦੀ ਸਪੋਰਟ ਕਰ ਰਹੇ ਆ। ਉਹਨਾਂ ਨੇ ਦੋ ਵੱਡੇ ਸਵਾਲ ਖੜੇ ਕੀਤੇ ਕਿ ਯੂਨਾਈਟਿਡ ਨੇਸ਼ਨ ਜਿਹੜੀ ਆ ਉਹ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਉਹਨਾਂ ਨੂੰ ਫੰਡ ਮੁਹੱਈਆ ਕਰਦੀ ਆ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕੈਸ਼ ਕਾਰਡ ਇਹਨਾਂ ਲੋਕਾਂ ਨੂੰ ਦਿੱਤੇ, ਸਾਡੇ ਬਾਰਡਰ ਸਾਊਥ ਆਫ ਬਾਰਡਰ ਤੋਂ ਸਾਡੇ ਕੰਟਰੀ 'ਚ ਉਹਨਾਂ ਨੇ ਐਂਟਰ ਕੀਤਾ ਤੇ ਨਾਲ ਦੀ ਨਾਲ ਉਹਨਾਂ ਨੇ ਯੂਰਪੀਅਨ ਕੰਟਰੀਜ਼ ਨੂੰ ਆੜੇ ਹੱਥੀਂ ਲਿਆ। ਇਹਦੀ ਹੋਰ ਡਿਟੇਲ ਜਿਹੜੀ ਆ ਉਹ ਮੈਂ ਜਾ ਕੇ ਅੱਗੇ ਇੰਟਰਨੈਸ਼ਨਲ ਨਿਊਜ਼ ਸਾਂਝੀ ਕਰਾਂਗਾ, ਪਰ ਹਾਲ ਦੀ ਘੜੀ ਕੈਨੇਡੀਅਨ ਨਿਊਜ਼ ਦੇ ਨਾਲ ਇਹ ਗੱਲ ਜੁੜਦੀ ਸੀ, ਉਹਦੇ ਤੇ ਅਸੀਂ ਤੁਹਾਡੇ ਨਾਲ ਅਪਡੇਟ ਜਾਰੀ ਰੱਖਾਂਗੇ ਜੀ।
ਅਗਲੀ ਖਬਰ ਵੱਲ ਵਧਦੇ ਹਾਂ। ਅਗਲੀ ਖਬਰ ਆਪਾਂ ਕਰਦੇ ਹਾਂ ਅੰਟਾਰੀਓ ਦੀ। ਅੰਟਾਰੀਓ ਨਾਲ ਦੋ ਤਿੰਨ ਵੱਡੀਆਂ ਖਬਰਾਂ। ਸਭ ਤੋਂ ਵੱਡੀ ਖਬਰ ਤੇ ਅੰਟਾਰੀਓ ਦੇ ਵਿੱਚ ਜਿਹੜਾ ਸਕੂਲ ਬੋਰਡ ਨੇ ਸਕੂਲ ਟਰਸਟੀਜ਼ ਨੂੰ ਐਲੀਮੀਨੇਟ ਕਰਨ ਦੇ ਮਾਮਲੇ ਦੇ ਵਿੱਚ ਕੱਲ੍ਹ ਸਰਵੇ ਆ ਗਿਆ। ਅਬੈਕਸ ਦਾ ਡਾਟਾ ਕਹਿੰਦਾ ਹੈ ਦੋ ਹਜ਼ਾਰ ਬੰਦਿਆਂ ਦੇ ਉੱਪਰ ਇਹ ਕਿਊਪੀ ਜਿਹੜੇ ਉਸ ਨੇ ਟਰੈਕ ਕਰਾਇਆ। ਸਿਰਫ ਤੇਤੀ ਪਰਸੈਂਟ ਲੋਕ ਇਸ ਗੱਲ ਦੇ ਹੱਕ 'ਚ ਨੇ ਕਿ ਜਿਹੜੇ ਸਕੂਲ ਟਰਸਟੀ ਉਹਨਾਂ ਨੂੰ ਐਲੀਮੀਨੇਟ ਕਰ ਦੇਣਾ ਚਾਹੀਦਾ, ਛੱਤੀ ਪਰਸੈਂਟ ਉਹਨਾਂ ਦੇ ਹੱਕ 'ਚ ਨੇ। ਪਰ ਉਹਨਾਂ ਨੇ ਕਿਹਾ ਕਿ ਸਕੂਲ ਟਰਸਟੀ ਵੱਡਾ ਮਸਲਾ ਨਹੀਂ ਹੈ, ਸਕੂਲ ਬੋਰਡਸ ਜਿਹੜੇ ਆ ਉਹਨਾਂ ਨੂੰ ਰੈਗੂਲੇਟ ਕਰਨ ਦੀ ਲੋੜ ਹੈ, ਉਹਨਾਂ ਤੇ ਧਿਆਨ ਦੀ ਲੋੜ ਹੈ ਜੇ ਸਮੂਥਲੀ ਤੁਸੀਂ ਚਾਹੁੰਦੇ ਹੋ ਕਿ ਅੰਟਾਰੀਓ ਦਾ ਸਕੂਲ ਸਿਸਟਮ ਜਿਹੜਾ ਉਹ ਰਨ ਕਰੇ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜੇ ਪਾਲ ਕਲੰਡਰਾ ਨੇ, ਐਜੂਕੇਸ਼ਨ ਮਿਨਿਸਟਰ ਜਿਹੜੇ ਆ, ਪਿਛਲੇ ਦੋ ਹਫ਼ਤੇ ਪਹਿਲਾਂ ਕਾਫੀ ਤੱਤੇ ਸੀਗੇ ਕਿ ਅਸੀਂ ਸਕੂਲ ਟਰਸਟੀ ਜਿਹੜੇ ਨੇ, ਔਰ ਡਗ ਫੋਰਡ ਨੇ ਵੀ ਕਿਹਾ ਸੀ ਕਿ ਸਕੂਲਾਂ ਦਾ ਬੱਚਿਆਂ ਦਾ ਪੈਸਾ ਬਾਹਰਲੇ ਕੰਟਰੀਆਂ 'ਚ ਸ਼ਾਪਿੰਗ ਕਰਨ, ਟੂਰ ਕਰਨ ਦੇ ਵਿੱਚ ਖਰਚ ਕਰਦੇ ਆ, ਇਹਨਾਂ ਨੂੰ ਅਸੀਂ ਲਾਂਭੇ ਕਰਾਂਗੇ, ਐਲੀਮੀਨੇਟ ਕਰਾਂਗੇ। ਸਰਵੇ ਜਿਹੜਾ ਇਹ ਆਇਆ ਕਿ ਡਗ ਫੋਰਡ ਸਰਕਾਰ ਇਸ ਨੂੰ ਮੰਨੇਗੀ, ਇਹ ਇੱਕ ਵੱਡਾ ਸਵਾਲ ਹੈ। ਚਰਚਾ ਤੇ ਬਣੀ ਰਹੇਗੀ। ਆਉਣ ਵਾਲੀ ਸਰਕਾਰ, ਡਗ ਫੋਰਡ ਸਰਕਾਰ ਜਿਹੜੀ ਆ ਇਹਨਾਂ ਨੂੰ ਐਲੀਮੀਨੇਟ ਕਰਦੀ ਆ ਕਿ ਨਹੀਂ ਕਰਦੀ ਸਕੂਲ ਟਰਸਟੀ ਨੂੰ, ਇਹ ਤੇ ਚਰਚਾ ਤੁਹਾਡੇ ਨਾਲ ਬਣੀ ਰਹੇਗੀ। ਡਗ ਫੋਰਡ ਸਰਕਾਰ ਨਾਲ ਰਿਲੇਟਡ ਅਗਲੀ ਇੱਕ ਹੋਰ ਖਬਰ ਤੇ ਝਾਤ ਮਾਰਦੇ ਹਾਂ। ਮਿਸਟਰ ਡਗ ਫੋਰਡ ਨੇ ਕੱਲ੍ਹ ਕਿਹਾ ਹੈ ਕਿ ਉਹ ਇਸ ਫਾਲ ਸੀਜ਼ਨ ਦੇ ਵਿੱਚ ਇੱਕ ਨਵਾਂ ਕਾਨੂੰਨ ਲਿਆ ਕੇ ਆਉਣਗੇ, ਜਿਹਦੇ ਵਿੱਚ ਉਹ ਇਸ ਕਾਨੂੰਨ ਨੂੰ ਪਾਸ ਕਰਨਗੇ ਕਿ ਜਿਹੜੇ ਮਿਊਨਿਸਪੈਲਿਟੀ ਪੈਸਾ ਗ੍ਰੈਬ ਕਰ ਰਹੀ ਆ, ਇਹ ਜਿਹੜੇ ਸਪੀਡ ਜਿਹੜੇ ਕੈਮਰੇ ਨੇ, ਆਟੋਮੈਟਿਕ ਜਿਹੜੇ ਕੈਮਰੇ ਨੇ, ਉਹਨਾਂ ਨੂੰ ਰਿਮੂਵ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਇਹ ਸਿਰਫ ਮਨੀ, ਪੈਸਾ, ਟੈਕਸ ਗ੍ਰੈਬ ਕਰਨ ਦਾ ਸਾਧਨ ਹੈ। ਇਹਦੇ ਨਾਲ ਵੀ ਤੁਹਾਨੂੰ ਅਸੀਂ ਇਹ ਵੀ ਦੱਸ ਦਈਏ ਕਿ ਜਿਹੜੀਆਂ ਓਨਟਾਰੀਓ ਦੀਆਂ ਜਿੰਨੀਆਂ ਪੁਲਿਸ ਐਸੋਸੀਏਸ਼ਨਸ ਨੇ ਤਿੰਨ ਚਾਰ, ਉਹਨਾਂ ਸਾਰਿਆਂ ਨੇ ਇਸ ਦੇ ਵਿੱਚ ਸਹਿਮਤੀ ਜਤਾਈ ਆ ਕਿ ਜਿਹੜੇ ਇਹ ਕੈਮਰੇ ਨੇ ਇਹ ਹੈਲਪਫੁਲ ਨੇ, ਇਹਦੇ ਨਾਲ ਸਪੀਡ ਕੰਟਰੋਲ ਹੁੰਦੀ ਹੈ ਤੇ ਇਹਦੇ ਨਾਲ ਟ੍ਰੈਫਿਕ ਕੰਟਰੋਲ ਕਰਨ ਦੇ ਵਿੱਚ, ਲੋਕਾਂ ਦੀਆਂ ਹੈਬਿਟਸ ਚੇਂਜ ਕਰਨ ਦੇ ਵਿੱਚ ਕਾਫੀ ਵੱਡਾ ਜਿਹੜਾ ਉਹ ਫਾਇਦਾ ਮਿਲਦਾ ਹੈ। ਕਿ ਡਗ ਫੋਰਡ ਦੀ ਇਸ ਗੱਲ ਨੂੰ ਲੈ ਕੇ ਮਿਊਨਿਸਪੈਲਿਟੀਜ਼ ਮੰਨਣਗੀਆਂ? ਔਰ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਆਪਣੀ ਵੈਬਸਾਈਟ ਦੇ ਉੱਪਰ ਵੀ ਸਿਟੀ ਆਫ ਬਰੈਂਪਟਨ ਨੇ ਸਭ ਤੋਂ ਵੱਧ ਕੈਮਰੇ ਲਾਏ ਟੋਰਾਂਟੋ ਸ਼ਹਿਰ ਤੋਂ ਬਾਅਦ। ਉਹਨਾਂ ਨੇ ਇੱਕ ਸਰਵੇ ਸਾਂਝਾ ਕੀਤਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਆਟੋਮੈਟਿਡ ਸਪੀਡ ਬੋਰਡ ਐਨਫੋਰਸਮੈਂਟ ਕੈਮਰੇ ਆ, ਮੈਂ ਕੋਸ਼ਿਸ਼ ਕਰੂੰਗਾ ਸਿਟੀ ਮੈਨੂੰ ਇੱਕ ਇਸ ਮਾਮਲੇ 'ਚ ਕੋਈ ਕਾਉਂਸਲਰ ਜਾਂ ਸਿਟੀ EMPLOYEE ਮੈਨੂੰ ਪ੍ਰੋਵਾਈਡ ਕਰ ਸਕੇ ਜਿਹੜੇ ਤੇ ਮੈਨੂੰ ਡਿਟੇਲ ਦੇ ਸਕਣ। ਉਹਨਾਂ ਨੇ ਕਿਹਾ ਕਿ ਇਹਨਾਂ ਕੈਮਰਿਆਂ ਦੇ ਨਾਲ ਸਾਡੇ ਸ਼ਹਿਰ ਦੇ ਵਿੱਚ ਜਿਹੜੀਆਂ ਮੇਨ ਸਟਰੀਟ ਸੀਗੀਆਂ ਉਹਨਾਂ ਤੇ ਛਿਆਨਵੇਂ ਪਰਸੈਂਟ ਸਪੀਡ ਘਟੀ ਆ, ਛਿਆਸੀ ਪਰਸੈਂਟ ਜਿਹੜੀ ਕਮਿਊਨਿਟੀ ਆ ਉਹ ਹੁਣ ਸੇਫ ਫੀਲ ਕਰਦੀ ਆ ਤੇ ਅਠੱਤੀ ਪਰਸੈਂਟ ਔਸਤਨ ਜਿਹੜੇ ਆ ਉਹ ਇਹਦੇ ਨਾਲ ਸੁਧਾਰ ਹੋਇਆ ਤੇ ਨਾਲ ਦੀ ਨਾਲ ਐਕਸੀਡੈਂਟ ਦੇ ਵਿੱਚ ਕਾਫੀ ਵੱਡੀ ਜਿਹੜੀ ਆ ਉਹ ਗਿਰਾਵਟ ਆਈ ਆ। ਕਾਫੀ ਵੱਡੀ ਡਿਟੇਲ ਆ, ਮੈਂ ਕੋਸ਼ਿਸ਼ ਕਰੂੰਗਾ ਜੇ ਮੈਂ ਤੁਹਾਡੇ ਨਾਲ ਬਾਅਦ ਸਾਂਝੀ ਕਰ ਸਕਾਂ, ਕਿਉਂਕਿ ਫਿਰ ਟਾਈਮ ਦੀ ਸਾਡੇ ਕੋਲ ਜਿਹੜੀ ਆ ਉਹ ਘਾਟ ਹੋ ਜਾਂਦੀ ਆ ਜੀ।
ਜੀ, ਬਹੁਤ ਬਹੁਤ ਸ਼ੁਕਰੀਆ। ਜਿਹੜੀ ਮੈਂ ਕੱਲ ਦੀ ਖਬਰ ਰਹਿ ਗਈ ਸੀਗੀ, ਇਹ housing drought is coming, Toronto home builder warn as only one hundred eighteen new condos sell in August। Toronto Star ਦੀ ਖਬਰ ਹੈ ਜਿਹੜੀ ਮੈਂ ਤੁਹਾਡੇ ਕੋਲ ਪੜ੍ਹ ਕੇ ਸੁਣਾ ਰਿਹਾ। B I L D ਨਾਂ ਦੀ ਸੰਸਥਾ ਨੇ ਇਹਦੇ ਤੇ ਕਿਹਾ ਆ ਔਰ ਡਿਟੈਚ ਘਰ ਕਿੰਨੇ ਵਿਕੇ ਆ, ਬਿਲਡਰਾਂ ਨੇ ਹਾਹਾਕਾਰ ਮੱਚੀ ਹੋਈ ਆ। ਅੱਗੇ ਵੀ ਸਰਕਾਰ ਕੋਲ ਉਹਨਾਂ ਨੇ ਪੈਸੇ ਦੀ ਮੰਗ ਕੀਤੀ ਸੀ। ਇਹਦੇ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਰੇਡੀਓ ਸਾਊਥ ਏਸ਼ੀਅਨ ਵਾਇਸ ਤੁਹਾਡਾ ਸਾਰਿਆਂ ਦਾ welcome.